ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਗੁਰ ਪਰਮੇਸ਼ਰ ਕਰਨੈਹਾਰ, ਸਗਲ ਸ੍ਰਿਸ਼ਟ ਕੋ ਦੇ ਆਧਾਰ। ਗੁਰ ਪਰਮੇਸ਼ਰ ਕਰਨੈਹਾਰ, ਸਗਲ ਸ੍ਰਿਸ਼ਟ ਕੋ ਦੇ ਆਧਾਰ। ਗੁਰ ਕੇ ਚਰਨ ਕਮਲ ਮਨ ਧਿਆਏ, ਦੂਖ ਦਰਦ ਇਸ ਤਨ ਤੇ ਜਾਏ। ਰਹਾਉ। ਭਉਜਲ ਡੂਬਤ ਸਤਿਗੁਰ ਕਾਢੈ, ਜਨਮ ਜਨਮ ਕਾ ਟੂਟਾ ਗਾਂਢੈ। ਗੁਰ ਕੀ ਸੇਵਾ ਕਰੋ ਦਿਨ ਰਾਤ, ਸੂਖ ਸਹਿਜ ਮਨ ਆਵੈ ਸ਼ਾਂਤ। ਸਤਿਗੁਰ ਕੀ ਰੇਣ ਵਡਭਾਗੀ ਪਾਵੈ, ਨਾਨਕ ਗੁਰ ਕੋ ਸਦ ਬਲ ਜਾਵੈ। ਸਤਿਗੁਰ ਕੀ ਰੇਣ ਵਡਭਾਗੀ ਪਾਵੈ, ਨਾਨਕ ਗੁਰ ਕੋ ਸਦ ਬਲ ਜਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ, ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ, ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਸਤਿਗੁਰਾਂ ਦੇ ਚਰਨ ਕਮਲਾਂ ਪਾਸ ਬੈਠ ਕਰਕੇ ਇਲਾਹੀ ਬਾਣੀ ਦੇ ਹਰ ਜਸ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਕੁਝ ਕੁ ਸਮਾਂ ਸਾਨੂੰ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਜੋ ਪਾਵਨ ਸ਼ਬਦ ਸਰਵਣ ਕੀਤਾ ਹੈ, ਇਹ ਰਾਗ ਸੂਹੀ ਦੇ ਵਿੱਚ ਮਹਿਲਾ ਪੰਜਵਾਂ, ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਮੋਹਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਪਾਵਨ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 741 ਦੇ ਉੱਤੇ ਸੁਭਾਇਮਾਨ ਹੈ। ਦੀਨ ਦਿਆਲ ਸਤਿਗੁਰੂ ਇਸ ਪਾਵਨ ਸ਼ਬਦ ਵਿੱਚ ਕੀ ਸਮਝਾਣਾ ਕਰ ਰਹੇ ਨੇ, ਆਓ ਵਿਚਾਰ ਦੀ ਆਰੰਭ ਕਰਦੇ ਹਾਂ। ਆਰੰਭਤਾ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਫਰਮਾਨਾ ਕਰ ਰਹੇ ਨੇ, ਗੁਰ ਪਰਮੇਸ਼ਰ ਕਰਨੈਹਾਰ। ਦੀਨ ਦਿਆਲ ਸਤਿਗੁਰੂ ਕਹਿ ਰਹੇ ਨੇ, ਗੁਰੂ ਅਤੇ ਪਰਮੇਸ਼ਰ ਜਿਹੜਾ ਆ ਉਹ ਕਰਨੈਹਾਰ ਆ, ਸਭ ਕੁਝ ਕਰ ਸਕਦੇ ਆ। ਕੋਈ ਅਜਿਹਾ ਕਾਰਜ ਨਹੀਂ ਹੈ ਜੋ ਗੁਰੂ ਤੇ ਪਰਮੇਸ਼ਰ ਨਹੀਂ ਕਰ ਸਕਦੇ। ਅਜਿਹੀ ਇੱਕ ਖੇਡ ਆ। ਆਮ ਤੌਰ ਦੇ ਉੱਤੇ ਸੰਸਾਰ ਦੇ ਵਿੱਚ ਅਸੀਂ ਇੱਕ ਸਾਖੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੀਵਨ ਕਾਲ ਵਿੱਚ ਸਰਵਣ ਕਰਦੇ ਹਾਂ। ਉਸ ਸਾਖੀ ਵਿੱਚ ਕੀ ਹੁੰਦਾ ਹੈ ਕਿ ਇੱਕ ਗਰੀਬ ਘਾਹੀਆ, ਘਾਹੀਆ ਦਾ ਅਰਥ ਹੁੰਦਾ ਘਾਹ ਵੱਢਣ ਵਾਲਾ, ਉਹ ਘਾਹ ਵੱਢ ਕੇ ਉਸ ਘਾਹ ਨੂੰ ਫਿਰ ਵੇਚ ਕੇ ਤੇ ਆਪਣੀ ਗੁਜ਼ਰ ਬਸਰ ਕਰਿਆ ਕਰਦਾ ਸੀ। ਤੇ ਇੱਕ ਵਾਰੀ ਕੀ ਹੁੰਦਾ ਹੈ ਕਿ ਸਤਿਗੁਰੂ ਛੇਵੇਂ ਪਾਤਸ਼ਾਹ ਅਤੇ ਇਸ ਦੇਸ਼ ਦਾ ਬਾਦਸ਼ਾਹ, ਮੁਗਲ ਬਾਦਸ਼ਾਹ, ਇਹ ਸ਼ਿਕਾਰ ਖੇਡਣ ਵਾਸਤੇ ਜਾਂਦੇ ਆ ਤੇ ਇੱਕ ਪਾਸੇ ਸਤਿਗੁਰਾਂ ਦੇ ਤੰਬੂ ਲੱਗੇ ਹੁੰਦੇ ਨੇ, ਦੂਸਰੇ ਪਾਸੇ ਮੁਗਲਾਂ ਦੇ ਤੰਬੂ ਲੱਗੇ ਨੇ। ਤੇ ਉਹ ਗਰੀਬ ਘਾਹੀਆ ਜਿਹੜਾ ਹੈ, ਮਨ ਵਿੱਚ ਇਹ ਬਿਰਤੀ ਲੈ ਕੇ ਕਿ ਸਤਿਗੁਰ ਮੇਰਾ ਜਨਮ ਮਰਨ ਦਾ ਗੇੜ ਕੱਟ ਦੇਣਗੇ, ਇਹ ਸੋਚ ਕੇ ਇੱਕ ਘਾਹ ਦੀ ਬੜੀ ਵਧੀਆ ਚੰਗੀ ਕੋਮਲ ਘਾਹ ਦੀ ਪੰਡ ਵੱਢ ਕੇ, ਬੜੀ ਵੱਡੀ ਉਹਨੇ ਪੰਡ ਜਿਹੜੀ ਸੀ ਵੱਢ ਲਈ ਤੇ ਇੱਕ ਦੋ ਜਿਹੜੇ ਟਕੇ ਸੀ ਉਹਨੇ ਆਪਣੀ ਜੇਬ ਵਿੱਚ ਪਾ ਲਏ ਵੀ ਸਤਿਗੁਰਾਂ ਦੇ ਦਰਸ਼ਨ ਦੀਦਾਰਿਆਂ ਤੋਂ ਬਾਅਦ ਮੈਂ ਸਤਿਗੁਰੂ ਨੂੰ ਭੇਟਾ ਕਰਨੀ। ਉਹ ਆਪਣੇ ਘਰ ਦੇ ਵਿੱਚੋਂ ਤੁਰਿਆ, ਰਾਤ ਦਾ ਸਮਾਂ ਸੀ ਤੇ ਗਰੀਬ ਘਾਹੀਏ ਨੇ ਕਦੇ ਸਤਿਗੁਰਾਂ ਨੂੰ ਵੇਖਿਆ ਨਹੀਂ ਸੀ ਹੈਗਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੇਖਿਆ ਨਹੀਂ ਸੀ ਹੈਗਾ, ਕਿਉਂਕਿ ਆਮ ਤੌਰ ਤੇ ਘਰ ਗ੍ਰਸਤੀ ਵਾਲੇ ਕੰਮ ਕਰਨ ਵਾਲੇ ਲੋਕ ਜਿਹੜੇ ਸੀ ਉਹ ਸਾਰਾ ਦਿਨ ਆਪਣੇ ਕੰਮਾਂ ਵਿੱਚ ਹੀ ਤੁਹਾਨੂੰ ਪਤਾ ਹੈ ਵਿਅਸਤ ਰਹਿੰਦੇ ਨੇ, ਤੇ ਨਾ ਕੋਈ ਸੋਸ਼ਲ ਮੀਡੀਆ ਤੇ ਨਾ ਕੋਈ ਫੋਟੋਆਂ ਕਿਤੇ ਲੱਗਦੀਆਂ ਅੱਜ ਦੇ ਸਮੇਂ ਦੀ ਤਰ੍ਹਾਂ। ਉਹ ਪੰਡ ਬੰਨ੍ਹ ਕੇ ਰਾਤ ਨੂੰ ਤੁਰ ਪਿਆ ਆ ਤੇ ਤੁਰਦਾ ਤੁਰਦਾ ਉਹ ਨਾ ਦੇਖਦਾ ਕਿ ਸਾਹਮਣੇ ਤੰਬੂ ਲੱਗੇ ਨੇ। ਤੋ ਤੰਬੂ ਦੇ ਕੋਲ ਜਾ ਕੇ ਕਹਿੰਦਾ ਆ ਕਿ ਮੈਂ ਸੱਚੇ ਪਾਤਸ਼ਾਹ ਨੂੰ ਮਿਲਦਾ ਹਾਂ। ਤੇ ਜਿਹੜੇ ਉਹ ਤੰਬੂ ਸੀ ਉਹ ਕੁਦਰਤੀ ਮੁਗਲ ਫੌਜਾਂ ਦੇ ਤੰਬੂ ਸੀ। ਹੁਣ ਮੁਗਲ ਸੋਚਣ ਲੱਗੇ ਵੀ ਸ਼ਾਇਦ ਸੱਚਾ ਪਾਤਸ਼ਾਹ ਬਾਦਸ਼ਾਹ ਨੂੰ ਕਹਿ ਰਹੇ ਆ ਕਿ ਉਹਨੂੰ ਮਿਲਣਾ ਹੋਣਾ ਇਹਨੇ। ਤੇ ਉਹਨਾਂ ਨੇ ਬਾਦਸ਼ਾਹ ਦੇ ਤੰਬੂ ਵੱਲ ਇਸ਼ਾਰਾ ਕਰ ਦਿੱਤਾ ਵੀ ਜਾਓ, ਉਹ ਸਾਹਮਣੇ ਬਾਦਸ਼ਾਹ ਦਾ ਤੰਬੂ ਹੈ ਤੇ ਤੁਸੀਂ ਉੱਥੇ ਜਾ ਕੇ ਮਿਲ ਲਓ। ਹੁਣ ਬਾਦਸ਼ਾਹ ਦੇ ਤੰਬੂ ਕੋਲ ਪਹੁੰਚਿਆ ਤੇ ਉਹਦੇ ਤੰਬੂ ਦੇ ਅੱਗੇ ਉਹਦੇ ਹੋਮਗਾਰਡ ਲੱਗੇ ਆ, ਉਹਦੇ ਨਿੱਜੀ ਸੁਰੱਖਿਆ ਕਰਮੀ ਲੱਗੇ ਹੋਏ ਆ। ਉਹ ਕਹਿੰਦੇ, ਭਾਈ ਤੂੰ ਇਕੱਲਾ ਜਾ ਸਕਦਾ ਹੈ, ਪੰਡ ਨੂੰ ਨਹੀਂ ਅੰਦਰ ਲੈ ਕੇ ਜਾ ਸਕਦਾ। ਉਹ ਕਹਿੰਦਾ, ਨਹੀਂ ਜੀ ਨਹੀਂ, ਇਹ ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਭੇਟ ਕਰਨੀ ਹੈ। ਕਿਤੇ ਬਾਦਸ਼ਾਹ ਅੰਦਰੋਂ ਸੁਣਦਾ ਪਿਆ ਸੀ ਸਾਰੀ ਗੱਲ, ਨੂੰ ਸਮਝ ਆ ਗਈ ਵੀ ਸੱਚਾ ਪਾਤਸ਼ਾਹ ਤੇ ਛੇਵੇਂ ਪਾਤਸ਼ਾਹ ਨੂੰ ਕਿਹਾ ਜਾਂਦਾ। ਉਹਨੂੰ ਪਤਾ ਸੀ ਇਸ ਗੱਲ ਦਾ। ਉਹਨੇ ਜਦੋਂ ਆਵਾਜ਼ ਬਾਹਰ ਦਾ ਰੌਲਾ ਰੱਪਾ ਸੁਣਿਆ ਤੇ ਉਹਨੇ ਕਿਹਾ ਵੀ ਭਾਈ ਉਹਨੂੰ ਪੰਡ ਦੇ ਨਾਲ ਹੀ ਅੰਦਰ ਆਣ ਦਿਓ। ਤੇ ਉਹ ਗਰੀਬ ਘਾਹੀਆ ਪੰਡ ਦੇ ਨਾਲ ਹੀ ਅੰਦਰ ਚਲਾ ਗਿਆ। ਉਹਨੇ ਪੰਡ ਜਾ ਕੇ ਬਾਦਸ਼ਾਹ ਦੇ ਸਾਹਮਣੇ ਰੱਖ ਦਿੱਤੀ ਤੇ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਵੀ ਹੇ ਸੱਚੇ ਪਾਤਸ਼ਾਹ, ਮੇਰਾ ਜਨਮ ਮਰਨ ਦਾ ਗੇੜ ਕੱਟ ਦੇ।
ਤੇ ਛੇਵੇਂ ਪਾਤਸ਼ਾਹ ਉਹਨਾਂ ਨੂੰ ਉਹਨੇ ਵੇਖਿਆ ਨਹੀਂ ਸੀ ਹੈਗਾ ਤੇ ਇਸ ਕਰਕੇ ਉਹਨੂੰ ਏਦਾਂ ਲੱਗਿਆ ਵੀ ਸ਼ਾਇਦ ਬਾਦਸ਼ਾਹ ਹੀ ਜਿਹੜਾ ਆ ਉਹ ਸੱਚਾ ਪਾਤਸ਼ਾਹ ਹੈ। ਤੇ ਜਦੋਂ ਬਾਦਸ਼ਾਹ ਨੇ ਇਹ ਗੱਲ ਸੁਣੀ ਤੇ ਬਾਦਸ਼ਾਹ ਖੁਸ਼ ਹੋ ਕੇ ਕਹਿੰਦਾ ਵੀ ਮੈਂ ਤੇਰੇ ਤੋਂ ਖੁਸ਼ ਹਾਂ, ਦੱਸ ਤੈਨੂੰ ਕਿੱਥੋਂ ਦਾ ਰਾਜ ਸ਼ਾਸਨ ਚਾਹੀਦਾ, ਤੈਨੂੰ ਕਿੱਥੋਂ ਦੀ ਜਗੀਰ ਚਾਹੀਦੀ ਹੈ, ਤੈਨੂੰ ਕਿੰਨਾ ਧਨ ਦੌਲਤ ਸੋਨਾ ਪੈਸਾ ਚਾਹੀਦਾ, ਮੈਂ ਦੇਵਾਂਗਾ, ਪਰ ਜਿਹੜੀ ਚੀਜ਼ ਤੂੰ ਮੰਗ ਰਿਹਾ ਇਹ ਮੈਂ ਤੈਨੂੰ ਨਹੀਂ ਦੇ ਸਕਦਾ। ਹੁਣ ਗਰੀਬ ਘਈਆ ਸੋਚਣ ਲੱਗਾ ਕਿ ਜੇ ਮੇਰਾ ਸੱਚਾ ਪਾਤਸ਼ਾਹ ਹੋਵੇ ਤੇ ਉਹ ਤਾਂ ਇਹ ਵੀ ਦੇ ਸਕਦਾ ਹੈ, ਯਾਨੀ ਕਿ ਤੂੰ ਸੱਚਾ ਪਾਤਸ਼ਾਹ ਨਹੀਂ। ਕਹਿੰਦੇ ਤੂੰ ਕੌਣ ਆ? ਕਹਿੰਦਾ ਮੈਂ ਮੁਗਲ ਬਾਦਸ਼ਾਹ। ਕਹਿੰਦਾ ਜੀ ਫਿਰ ਇਹ ਤੁਹਾਡੇ ਵਾਸਤੇ ਪੰਡ ਨਹੀਂ ਹੈ, ਇਹ ਸੱਚੇ ਪਾਤਸ਼ਾਹ ਦੇ ਵਾਸਤੇ ਪੰਡ ਆ। ਉਹ ਪੰਡ ਚੱਕਦਾ ਆ। ਬਾਦਸ਼ਾਹ ਕਹਿੰਦਾ ਆ ਇਹ ਬਾਦਸ਼ਾਹ ਦੀ ਤੋਹੀਨ ਆ, ਉਹਦੇ ਅੱਗੋਂ ਪੰਡ ਚੱਕਣੀ, ਤੈਨੂੰ ਮਾਰ ਦਿੱਤਾ ਜਾਵੇਗਾ। ਕਹਿੰਦਾ ਜੀ ਜੋ ਕਰਨਾ ਕਰ ਲਓ, ਪਰ ਇਹ ਪੰਡ ਤੁਹਾਡੀ ਨਹੀਂ ਹੈ। ਵੇਖੋ ਮੌਤ ਦਾ ਕੋਈ ਖੌਫ ਨਹੀਂ ਆਇਆ ਉਸ ਗਰੀਬ ਘਾਈਏ ਦੇ ਮਨ ਵਿੱਚ। ਉਹ ਪੰਡ ਚੱਕਦਾ ਆ ਤੇ ਤੁਰ ਪੈਂਦਾ ਆ। ਅੱਗੇ ਹਨੇਰੇ 'ਚ ਜਾਂਦਾ ਜਾਂਦਾ ਦੇਖਦਾ ਕਿ ਅੱਗੇ ਫਿਰ ਤੰਬੂ ਲੱਗੇ ਨੇ, ਪਰ ਹੁਣ ਤੰਬੂ ਜਿਹੜੇ ਨੇ ਸਿੱਖਾਂ ਦੇ ਨੇ, ਸਿੱਖ ਖਲੋਤੇ ਹੋਏ ਨੇ, ਉਸੇ ਤਰ੍ਹਾਂ ਹੀ ਫੌਜਾਂ ਖਲੋਤੀਆਂ ਨੇ। ਉਹ ਜਾ ਕੇ ਕਹਿੰਦਾ ਆ ਜੀ ਮੈਂ ਨਾ ਸੱਚੇ ਪਾਤਸ਼ਾਹ ਨੂੰ ਮਿਲਣਾ ਆ। ਤੇ ਦੂਸਰੇ ਪਾਸੇ ਸਿੱਖ ਕਹਿੰਦੇ ਜੀ ਫਿਰ ਉਹ ਰਿਹਾ ਸਾਹਮਣੇ ਸੱਚੇ ਪਾਤਸ਼ਾਹ ਦਾ ਤੰਬੂ। ਫਿਰ ਜਿਹੜਾ ਉਹ ਗਰੀਬ ਘਾਈਆ ਸੀ ਉਸ ਤੰਬੂ ਵਿੱਚ ਜਾਂਦਾ ਆ, ਉਹਨੂੰ ਕੋਈ ਰੋਕਦਾ ਨਹੀਂ ਹੈ। ਤੇ ਉਸ ਤੋਂ ਬਾਅਦ ਉਹ ਸਤਿਗੁਰਾਂ ਦੇ ਦਰਸ਼ਨ ਕਰਦਾ ਆ ਤੇ ਸਤਿਗੁਰ ਦੇ ਚਰਨਾਂ ਵਿੱਚੋਂ ਪੰਡ ਧਰ ਦਿੰਦਾ ਆ ਤੇ ਨਾਲ ਉਹ ਦੋ ਜਿਹੜੇ ਟਕੇ ਲੈ ਕੇ ਉਹ ਧਰ ਦਿੰਦਾ ਆ ਤੇ ਹੱਥ ਜੋੜ ਕੇ ਬੇਨਤੀ ਕਰਦਾ ਆ। ਸਤਿਗੁਰ ਕਹਿੰਦੇ ਦੱਸ ਭਲਿਆ ਕੀ ਚਾਹੀਦਾ? ਕਹਿੰਦਾ ਜੀ ਮੈਨੂੰ ਜਨਮ ਮਰਨ ਦੇ ਗੇੜ ਕੱਟ ਦਿਓ। ਸਤਿਗੁਰ ਕਹਿੰਦੇ ਬੜੀ ਖੁਸ਼ੀ ਹੋਈ ਅੱਜ ਪਹਿਲੀ ਵਾਰ ਕਿ ਕਿਸੇ ਨੇ ਆ ਕੇ ਕੋਈ ਧਨ ਨਹੀਂ ਮੰਗਿਆ, ਕੋਈ ਦੌਲਤ ਨਹੀਂ ਮੰਗੀ, ਕੋਈ ਸੰਪਦਾ ਨਹੀਂ ਮੰਗੀ, ਕੋਈ ਐਸ਼ੋ ਆਰਾਮ ਨਹੀਂ ਮੰਗਿਆ, ਕੋਈ ਧੀਆਂ ਪੁੱਤ ਨਹੀਂ ਮੰਗੇ, ਕੋਈ ਸੰਜੋਗ ਨਹੀਂ ਮੰਗੇ। ਅੱਜ ਪਹਿਲੀ ਵਾਰੀ ਐਦਾਂ ਹੋਇਆ ਹੈ ਕਿ ਮੇਰੇ ਤੋਂ ਕਿਸੇ ਨੇ ਜੇ ਕੁਝ ਆ ਕੇ ਮੰਗਿਆ ਆ ਤੇ ਜਨਮ ਮਰਨ ਦਾ ਗੇੜ ਕੱਟ ਦਿਓ, ਇਹ ਦਾਤ ਮੰਗੀ ਆ। ਕਹਿੰਦਾ ਜਾ ਭਲਿਆ, ਇਸ ਜਨਮ ਤੋਂ ਬਾਅਦ, ਅੱਜ ਤੋਂ ਬਾਅਦ ਦੁਬਾਰਾ ਤੂੰ ਸੰਸਾਰ 'ਚ ਜਨਮ ਨਹੀਂ ਲਏਗਾ। ਸਤਿਗੁਰ ਕਹਿੰਦੇ ਤੇਰਾ ਜਨਮ ਮਰਨ ਬਸ ਇੱਥੇ ਤੱਕ ਹੀ ਸੀ, ਹੁਣ ਸਭ ਖਤਮ ਹੋ ਗਿਆ। ਹੁਣ ਤੂੰ ਪਰਮੇਸ਼ਰ ਦੇ ਚਰਨਾਂ ਵਿੱਚ ਇੱਕ ਦਿਨ ਜਾ ਕੇ ਨਿਵਾਸ ਕਰੇਗਾ, ਤੇਰਾ ਜੰਮਣ ਮਰਨ ਦਾ ਗੇੜ ਖਤਮ ਹੋ ਗਿਆ। ਉਹ ਗਰੀਬ ਘਾਈਆ ਜਿਹੜਾ ਸੀ ਬੜਾ ਖੁਸ਼ ਹੋਇਆ, ਆਸ਼ੀਸ਼ ਹੋ ਕੇ ਸਤਿਗੁਰ ਦੇ ਚਰਨਾਂ ਉੱਤੇ ਮੱਥੇ ਟੇਕ ਕੇ ਤੇ ਉੱਥੋਂ ਚਲਾ ਗਿਆ। ਦੇਖੋ ਦੋ ਬਾਦਸ਼ਾਹ, ਇੱਕ ਹਿੰਦੁਸਤਾਨ ਦਾ ਬਾਦਸ਼ਾਹ ਜਿਹੜਾ ਇਹ ਦਾਤ ਨਹੀਂ ਦੇ ਸਕਦਾ, ਧਨ ਦੇ ਸਕਦਾ, ਪੈਸਾ ਦੇ ਸਕਦਾ, ਦੌਲਤ ਦੇ ਸਕਦਾ। ਇੱਕ ਉਹ ਸੱਚਾ ਪਾਤਸ਼ਾਹ ਹੈ ਮੀਰੀ ਪੀਰੀ ਦਾ ਮਾਲਕ, ਜਿਹੜਾ ਇਹ ਵੀ ਦਾਤ ਦੇ ਸਕਦਾ ਆ ਕਿ ਜਨਮ ਮਰਨ ਦਾ ਗੇੜ ਕੱਟ ਦੇਵੇ। ਇਹ ਹੁੰਦੀ ਆ ਪੂਰੇ ਗੁਰੂ ਦੀ ਪਰਿਭਾਸ਼ਾ, ਜਿਹੜਾ ਹਰੇਕ ਪਦਾਰਥ ਦੇਣ ਦੇ ਸਮਰੱਥ ਆ, ਜੋ ਹਰੇਕ ਕਾਰਜ ਕਰਨ ਦੇ ਸਮਰੱਥ ਆ। ਜਿਹੜਾ ਕਾਰਜ ਇੱਕ ਸੰਸਾਰ ਦਾ ਬਾਦਸ਼ਾਹ ਨਹੀਂ ਕਰ ਸਕਦਾ, ਉਹ ਕਾਰਜ ਨੂੰ ਵੀ ਗੁਰ ਪਰਮੇਸ਼ਰ ਕਰ ਸਕਦਾ ਆ। ਤਾਂ ਹੀ ਸਤਿਗੁਰ ਕਹਿੰਦੇ ਨੇ, ਗੁਰ ਪਰਮੇਸ਼ਰ ਕਰਨੈਹਾਰ। ਗੁਰੂ ਤੇ ਪਰਮੇਸ਼ਰ ਸਭ ਕੁਝ ਕਰ ਸਕਦੇ ਨੇ। ਸਗਲ ਸ੍ਰਿਸ਼ਟ ਕੋ ਦੇ ਆਧਾਰ, ਇਹ ਸਾਰੇ ਸ੍ਰਿਸ਼ਟੀ ਦੇ ਜੀਵਾਂ ਨੂੰ ਜੀਵਨ ਜਿਉਣ ਦਾ ਆਧਾਰ ਬਖਸ਼ਿਸ਼ ਕਰਦੇ ਨੇ। ਅੱਗੇ ਸਤਿਗੁਰ ਕਹਿੰਦੇ, ਗੁਰ ਕੇ ਚਰਨ ਕਮਲ ਮਨ ਧਿਆਏ। ਗੁਰੂ ਦੇ ਚਰਨ ਕਮਲਾਂ ਨੂੰ ਧਿਆਂਦੇ ਰਹਿਣਾ ਚਾਹੀਦਾ ਭਾਈ। ਇਹਨਾਂ ਚਰਨਾਂ ਦੇ ਧੂੜ ਤੋਂ ਹੀ ਸਾਨੂੰ ਦੁਨੀਆ ਦੀ ਹਰੇਕ ਤਖਤੋ ਤਾਜ ਦੀ ਬਖਸ਼ਿਸ਼ ਹੁੰਦੀ ਹੈ। ਇਹਨਾਂ ਚਰਨਾਂ ਤੋਂ ਹੀ ਸਾਨੂੰ ਸਭ ਕੁਝ ਮਿਲਦਾ ਹੈ, ਸੁੱਖ ਆਰਾਮ ਮਿਲਦਾ। ਇਹਨਾਂ ਚਰਨਾਂ ਤੋਂ ਹੀ ਸਾਨੂੰ ਜੰਮਣ ਮਰਨ ਦਾ ਗੇੜ ਖਤਮ ਹੁੰਦਾ ਹੈ। ਇਸੇ ਕਰਕੇ ਗੁਰੂ ਦੇ ਚਰਨਾਂ ਨੂੰ ਹਮੇਸ਼ਾ ਧਿਆਂਦੇ ਰਿਹਾ ਕਰੀਏ, ਆਪਣਾ ਮੱਥਾ ਟੇਕਿਆ ਕਰੀਏ। ਦੁੱਖ ਦਰਦ ਇਸ ਤਨ ਤੇ ਜਾਏ। ਕਹਿੰਦੇ ਜਦੋਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵਾਂਗੇ, ਬਾਣੀ ਪੜ੍ਹਿਆ ਕਰਾਂਗੇ, ਨਿਤਨੇਮੀ ਬਣਾਂਗੇ, ਅੰਮ੍ਰਿਤ ਛਕਾਂਗੇ, ਗੁਰੂ ਦੇ ਕਹੇ ਅਨੁਸਾਰ ਚੱਲਾਂਗੇ ਤੇ ਸਾਰੇ ਦੁੱਖ ਦਰਦ ਇਸ ਤਨ ਦੇ ਵਿੱਚੋਂ ਚਲੇ ਜਾਣਗੇ। ਫਿਰ ਕੋਈ ਦੁੱਖ ਦਰਦ ਜਿਹੜਾ ਹੈ ਉਹ ਨੇੜੇ ਨਹੀਂ ਆਵੇਗਾ। ਅੱਗੇ ਸਤਿਗੁਰੂ ਸਮਝਾਣਾ ਕਰ ਰਹੇ ਨੇ, ਰਹਾਉ ਵਿਸ਼ਰਾਮ। ਭਵਜਲ ਡੂਬਤ ਸਤਿਗੁਰ ਕਾਢੈ। ਇਸ ਸੰਸਾਰ ਦੇ ਭਵਜਲ ਸਮੁੰਦਰ ਵਿੱਚੋਂ ਡੁੱਬ ਰਹੇ ਵਿਅਕਤੀ ਨੂੰ ਸਤਿਗੁਰੂ ਕੱਢ ਲੈਂਦੇ ਆ। ਜਿਵੇਂ ਉਸ ਗਰੀਬ ਘਾਹੀਏ ਨੂੰ ਸਤਿਗੁਰਾਂ ਨੇ ਇਸ ਸੰਸਾਰ ਸਮੁੰਦਰ ਦੇ ਭਵਜਲ ਚੋਂ ਕੱਢ ਲਿਆ, ਜੰਮਣ ਮਰਨ ਦਾ ਗੇੜ ਉਹਦਾ ਖਤਮ ਕਰ ਦਿੱਤਾ। ਅੱਗੇ ਸਤਿਗੁਰ ਕਹਿ ਰਹੇ ਨੇ, ਜਨਮ ਜਨਮ ਕਾ ਟੂਟਾ ਗਾਂਢੈ। ਜਨਮਾਂ ਜਨਮਾਂ ਤੋਂ ਅਸੀਂ ਵਿਛੜੇ ਹਾਂ ਪਰਮੇਸ਼ਰ ਤੋਂ। ਜਨਮ ਜਨਮ ਕੇ ਵਿਛੜੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਗੱਲ ਬਸ ਇਹ ਹੋਣੀ ਚਾਹੀਦੀ ਦਿਲ ਵਿੱਚ ਕਿ ਭਾਈ ਅਸੀਂ ਵੀ ਜਨਮਾਂ ਜਨਮਾਂ ਦੇ ਵਿਛੜੇ ਹੋਏ ਹਾਂ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਬੜਾ ਸਮਾਂ ਹੋ ਗਿਆ ਪਰਮੇਸ਼ਰ ਤੇਰੇ ਦਰਸ਼ਨ ਨਹੀਂ ਹੋਏ, ਦਾਤਿਆ ਤੇਰੇ ਦਰਸ਼ਨ ਨਹੀਂ ਹੋਏ, ਸਾਨੂੰ ਮਿਲ ਪੈ, ਸਾਨੂੰ ਦਰਸ਼ਨ ਦੀਦਾਰੇ ਦੇ ਜਾ, ਸਾਡੇ ਵੀ ਜਨਮ ਮਰਨ ਦੇ ਦੁੱਖ ਕੱਟ ਦੇ, ਸਾਨੂੰ ਵੀ ਸੁੱਖ ਦੀ ਦਾਤ ਬਖਸ਼ਿਸ਼ ਕਰ ਦੇ। ਇਹ ਜਨਮਾਂ ਜਨਮਾਂ ਦੀ ਜਿਹੜੀ ਤੰਦ ਟੁੱਟ ਚੁੱਕੀ ਹੈ, ਇਹਨੂੰ ਜੋੜ ਦੇ, ਆਪਣੇ ਨਾਲ ਸਾਨੂੰ ਮਿਲਾ ਲੈ। ਗੁਰ ਕੀ ਸੇਵਾ ਕਰੋ ਦਿਨ ਰਾਤ। ਦਿਨ ਰਾਤ ਕਰਿਆ ਕਰੋ ਭਾਈ ਗੁਰੂ ਦੀ ਸੇਵਾ। ਅਸੀਂ ਤਾਂ ਇੱਕ ਪਲ ਵੀ ਨਹੀਂ ਕਰਦੇ ਹੈਗੇ, ਸੱਚ ਜਾਣੋ ਤਾਂ।
ਤੇ ਇੱਥੇ ਸਤਿਗੁਰ ਕਹਿੰਦੇ ਦਿਨ ਦੇ ਦਿਨ ਰਾਤ ਸੇਵਾ ਕਰੋ, ਹਰ ਪਲ ਹਰ ਘੜੀ ਆਪਣੇ ਗੁਰੂ ਪਰਮੇਸ਼ਰ ਨੂੰ ਯਾਦ ਕਰਿਆ ਕਰੋ, ਚਿੱਤ ਚੇਤੇ ਵਿੱਚ ਲਿਆਇਆ ਕਰੋ। ਜਦੋਂ ਇਸ ਬੁੱਧੀ ਦੇ ਵਿੱਚ ਪਰਮੇਸ਼ਰ ਨੂੰ ਲੈ ਕੇ ਆਵਾਂਗੇ, ਸਾਰੇ ਕਾਰਜ ਸਵਰ ਜਾਂਦੇ। ਹਰੇਕ ਵਸਤੂ ਦੀ ਪ੍ਰਾਪਤੀ ਹੁੰਦੀ ਆ। ਦੁਨੀਆ ਦੀ ਕੋਈ ਪਦਾਰਥ ਨਹੀਂ ਹੈ ਜੋ ਪਰਮੇਸ਼ਰ ਤੇ ਗੁਰੂ ਦੇਣ ਦੇ ਸਮਰੱਥ ਨਹੀਂ ਹੈਗੇ। ਹਰੇਕ ਵਸਤੂ ਮਾਇਆ ਇਹਨਾਂ ਦੀ ਦਾਸੀ ਆ। ਪਰਮੇਸ਼ਰ ਦੇ ਅਧੀਨ ਮਾਇਆ ਚੱਲਦੀ ਹੈ, ਗੁਰੂ ਦੇ ਅਧੀਨ ਮਾਇਆ ਚੱਲਦੀ ਹੈ, ਨਾ ਕਿ ਗੁਰੂ ਤੇ ਪਰਮੇਸ਼ਰ ਇਹਦੇ ਮਾਇਆ ਦੇ ਅਧੀਨ ਚੱਲਦੇ ਨੇ। ਸੋ ਇਸ ਕਰਕੇ ਇਹ ਮਾਇਆਪਤੀ ਨੇ, ਮਾਇਆਪਤੀ ਕੁਛ ਵੀ ਦੇ ਸਕਦਾ ਆ। ਅੱਗੇ ਸਤਿਗੁਰ ਕਹਿ ਰਹੇ ਨੇ, ਬਸ ਗੱਲ ਇਹ ਹੈ ਕਿ ਸੇਵਾ ਕਰਨੀ ਪਏਗੀ ਦਿਨ ਰਾਤ। ਸੂਖ ਸਹਿਜ ਮਨ ਆਵੈ ਸ਼ਾਂਤ। ਜਦੋਂ ਗੁਰੂ ਪਾਤਸ਼ਾਹ ਦੀ ਸੇਵਾ ਕਰਾਂਗੇ ਨਾ, ਸੁੱਖ ਵੀ ਆਵੇਗਾ, ਮਨ ਵਿੱਚ ਸਹਿਜ ਵੀ ਆਵੇਗਾ ਤੇ ਮਨ ਨੂੰ ਸ਼ਾਂਤੀ ਵੀ ਪ੍ਰਾਪਤ ਹੋਵੇਗੀ, ਸਿਰਫ ਸੇਵਾ ਦੇ ਨਾਲ ਹੀ। ਅੱਗੇ ਸਤਿਗੁਰ ਕਹਿੰਦੇ ਆ, ਸਤਿਗੁਰ ਕੀ ਰੇਣ ਵਡ ਭਾਗੀ ਪਾਵੈ। ਸਤਿਗੁਰਾਂ ਦੇ ਚਰਨ ਕਮਲ, ਇਹਦੀ ਜਿਹੜੀ ਦਾਤ ਆ, ਇਹ ਕੋਈ ਵੱਡੇ ਭਾਗਾਂ ਵਾਲਾ ਪਾਉਂਦਾ ਆ। ਆ ਜਣੇ ਖਣੇ ਦੇ ਹਿੱਸੇ ਦੇ ਵਿੱਚ ਨਹੀਂ ਆਉਂਦੀ ਹੈਗੀ ਪਰਮੇਸ਼ਰ ਦੀ ਬੰਦਗੀ। ਇਸ ਜੱਗ ਮੈਂ ਕੋਈ ਵਿਰਲਾ ਬ੍ਰਹਮ ਗਿਆਨੀ ਜਾਣ। ਕੋਈ ਵਿਰਲਾ ਹੀ ਹੁੰਦਾ ਜਿਹੜਾ ਪਰਮੇਸ਼ਰ ਦੀ ਬੰਦਗੀ ਕਰਦਾ, ਭਜਨ ਕਰਦਾ। ਨਹੀਂ ਤਾਂ ਸੰਸਾਰ ਦੇ ਵਿੱਚ ਰਹਿ ਕੇ ਅਸੀਂ ਏਦਾਂ ਹੀ ਸਮਾਂ ਬਤੀਤ ਕਰਕੇ ਚਲੇ ਜਾਂਦੇ ਹਾਂ। ਬਹੁਤਾਂਤ ਸਮਾਂ ਆ, ਬੜੀ ਦੁਨੀਆ ਆ ਜਿਹੜੀ ਆ ਉਹ ਐਦਾਂ ਹੀ ਚਲੀ ਜਾਂਦੀ ਆ। ਅੱਗੇ ਸਤਿਗੁਰ ਕਹਿ ਰਹੇ ਨੇ, ਕਹਿੰਦੇ ਨਾਨਕ ਗੁਰ ਕੋ ਸਦ ਬਲ ਜਾਵੇਂ। ਪੰਜਵੇਂ ਨਾਨਕ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿ ਰਹੇ ਨੇ ਕਿ ਮੈਂ ਗੁਰ ਕੋ ਸਦ ਬਲ ਜਾਵਾਂ, ਸਦਾ ਹੀ ਮੈਂ ਆਪਣੇ ਗੁਰੂ ਤੋਂ ਵਾਰਨੇ ਬਲਿਹਾਰਨੇ ਜਾਨਾ, ਜਿਹੜਾ ਸਾਡੇ ਇਹਨਾਂ ਸਾਰੇ ਦੁਨੀਆ ਦੇ ਦੁੱਖਾਂ ਨੂੰ ਦੂਰ ਕਰਨ ਦੇ ਸਮਰੱਥ ਹੈ। ਦੇਖੋ, ਸਰੀਰ ਆ, ਕਾਇਆ ਆ, ਇਹ ਸਦਾ ਨਹੀਂ ਰਹਿਣੀ ਹੈਗੀ। ਇਹ ਜਵਾਨੀ ਆ, ਇਹ ਹੁਸਨ ਆ, ਇਹ ਸਦਾ ਨਹੀਂ ਰਹਿਣਾ ਹੈਗਾ। ਸਤਿਗੁਰ ਨੇ ਬਾਣੀ ਵਿੱਚ ਸਮਝਾਣਾ ਕੀਤਾ ਹੋਇਆ, ਸੁਖਮਨੀ ਸਾਹਿਬ ਜੀ ਦੀ ਬਾਣੀ ਆ, ਜੋ ਜਾਣੈ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ ਜੰਤ। ਜਿਹੜਾ ਸੋਚਦਾ ਕਿ ਮੈਂ ਬੜਾ ਜਵਾਨ ਆ, ਬੜਾ ਸੋਹਣਾ ਆ, ਸਤਿਗੁਰ ਕਹਿੰਦੇ ਗੰਦਗੀ ਦੇ ਕੀੜੇ ਤੋਂ ਕੁਝ ਨਹੀਂ ਹੈਗਾ। ਸੋ ਇਸ ਕਰਕੇ ਸੰਸਾਰ ਦੇ ਵਿੱਚ ਇਹ ਇੱਕ ਸਮਾਂ ਅਜਿਹਾ ਆ ਮਨੁੱਖ ਦੀ ਜ਼ਿੰਦਗੀ ਦਾ ਕਿ ਅਸੀਂ ਇਸ ਸਮੇਂ ਨੂੰ ਭਜਨ ਬੰਦਗੀ ਦੇ ਵਿੱਚ ਬਤੀਤ ਕਰਨਾ, ਨਾ ਕਿ ਅਸੀਂ ਸੰਸਾਰ ਦੇ ਹੋਰਨਾਂ ਕਾਰਜਾਂ ਵਿੱਚ ਵਿਅਸਤ ਰਹਿ ਕੇ ਸੰਸਾਰ ਦੇ ਭਵਜਲ ਸਮੁੰਦਰ 'ਚ ਡੁੱਬਣ ਵਾਲੇ ਕਾਰਜ ਕਰਨੇ ਨੇ।
ਤੇ ਇਹਨਾਂ ਜੇ ਕਾਰਜਾਂ ਤੋਂ ਬਚਣਾ ਚਾਹੁੰਦੇ ਆ, ਮਾੜੀ ਵਿਅਕਤੀਆਂ ਤੋਂ ਬਚਣਾ ਚਾਹੁੰਦੇ ਆ, ਮਾੜੇ ਕਾਰਜਾਂ ਤੋਂ ਬਚਣਾ ਚਾਹੁੰਦੇ ਆ, ਆਪਣੇ ਸਮੇਂ ਨੂੰ, ਆਪਣੀ ਜ਼ਿੰਦਗੀ ਨੂੰ ਸਫਲ ਬਣਾਉਣਾ ਚਾਹੁੰਦੇ ਆ, ਤੇ ਸਦਾ ਹੀ ਹਰ ਪਲ ਹਰ ਘੜੀ ਆਪਣੇ ਗੁਰੂ ਨੂੰ ਚਿਤਾਰਦੇ ਰਿਹਾ ਕਰੀਏ, ਉਹਦਾ ਨਾਮ ਜਪਦੇ ਰਿਹਾ ਕਰੀਏ। ਨਾਮ ਜਪਣ ਦਾ ਅਰਥ ਕੀ ਹੈ? ਕਿ ਸਾਰੇ ਕੰਮ ਵੀ ਦਿਨ ਵਿੱਚ ਕਰਦੇ ਰਹੀਏ ਤੇ ਆਪਣੇ ਹਿਰਦੇ ਵਿੱਚ ਸਤਿਨਾਮ ਵਾਹਿਗੁਰੂ ਦਾ ਨਾਮ ਜਪਦੇ ਰਹੀਏ, ਮੂਲ ਮੰਤਰ ਪੜ੍ਹਦੇ ਰਹੀਏ। ਜਿਹਨੂੰ ਬਾਣੀ ਪੜ੍ਹਨੀ ਆਉਂਦੀ, ਜਿਹਨੂੰ ਕੰਠ ਆ, ਉਹ ਬਾਣੀ ਅੰਦਰ ਹੀ ਅੰਦਰ ਪੜ੍ਹੀ ਜਾਵੇ। ਤੇ ਸਿੱਖੀ ਦਾ ਸਿਧਾਂਤ ਗੁਰੂ ਨਾਨਕ ਦੀ ਬਾਣੀ ਕੀ ਕਹਿੰਦੀ ਆ? ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜੋ ਹਰੇਕ ਸਵਾਸ ਦੇ ਨਾਲ ਆਪਣੇ ਗੁਰੂ ਨੂੰ ਧਿਆਉਂਦਾ ਆ, ਆਪਣੇ ਪਰਮੇਸ਼ਰ ਦੀ ਆਰਾਧਨਾ ਕਰਦਾ ਆ, ਉਹੀ ਗੁਰਸਿੱਖ ਗੁਰੂ ਨੂੰ ਚੰਗਾ ਲੱਗਦਾ ਆ, ਉਹੀ ਗੁਰੂ ਦੇ ਮਨ ਨੂੰ ਭਾਉਂਦਾ ਆ, ਤੇ ਉਸ ਦਾ ਹੀ ਸੰਸਾਰ ਵਿੱਚ ਆਇਆ ਇਹ ਜੀਵਨ ਜਿਹੜਾ ਆ ਸਫਲ ਹੋ ਜਾਂਦਾ ਆ, ਇਹ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਉਹਦੇ ਉੱਤੇ। ਤੇ ਗੁਰ ਪਰਮੇਸ਼ਰ ਤਾਂ ਅਸੀਂ ਜਾਣਦੇ ਹਾਂ ਨਾ, ਸਭ ਕੁਝ ਕਰ ਸਕਦੇ ਨੇ। ਸੋ ਇਸ ਕਰਕੇ ਭਾਈ ਆਪਣੇ ਸੱਚੇ ਗੁਰਾਂ ਦੇ ਲੜ ਲੱਗਿਆ ਕਰੀਏ, ਸੱਚੇ ਗੁਰਾਂ ਦੇ ਲੜ ਲੱਗ ਕੇ, ਸ਼ਬਦ ਗੁਰੂ ਦੇ ਲੜ ਲੱਗ ਕੇ ਆਪਣੇ ਇਸ ਮਨੁੱਖਾ ਜੀਵਨ ਨੂੰ ਸਫਲਿਆ ਕਰੀਏ। ਸੋ ਸਤਿਗੁਰ ਕਿਰਪਾ ਕਰਨ। ਵਿਚਾਰਾ ਕਰਦੇ ਹੋਈਆਂ ਬੇਅੰਤ ਬੇਅੰਤ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤੇ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।